ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ 5 ਵਜੇ ਦਾ ਤੇ ਬਾਹਰ ਪੂਰਾ ਖੜਕਾ ਦੜਕਾ ਚੱਲ ਰਿਹਾ। ਬੰਦੇ ਕਹਿੰਦੇ ਨੇ ਬਾਹਰ ਨਿਕਲੋ ਤੇ ਸਨੋਫਾਲ ਸਾਰੀ ਰਾਤ ਹੋਈ ਵੀ। ਆਹ ਦੇਖੋ, ਟੈਂਟਾਂ ਦੀਆਂ ਕੰਧਾਂ ਨਾਲ ਵੀ ਸਨੋ ਲੱਗ ਗਈ ਤੇ ਬੰਦੇ ਜੱਦੋ ਜਹਿਦ ਕਰਦੇ ਹੋਏ ਰਾਤ ਸਵੇਰ ਦੇ 5 ਵਜੇ ਤੇ ਕੱਪੜੇ ਕੁੱਪੜੇ ਪਾ ਕੇ। ਸਾਰਿਆਂ ਨਾਲੋਂ ਮੁਸ਼ਕਿਲ ਕੰਮ ਇੱਥੇ ਇਹ ਹੈ ਵੀ ਕੱਪੜੇ ਪਾਉਣੇ ਬਹੁਤ ਔਖੇ ਨੇ ਕੋਡੇ ਹੋ ਕੇ।
ਟੈਂਟ ਤੋਂ ਬਾਹਰ ਨਿਕਲਣਾ ਤਾਂ।
ਜੇ ਟੈਂਟ ਤੋਂ ਬਾਹਰ ਨਿਕਲਣਾ ਤਾਂ
ਸਾਰੇ ਕੱਪੜੇ ਤੁਹਾਨੂੰ ਦੁਬਾਰੇ ਪਾਉਣੇ ਪੈਣਗੇ ਜੇ ਟੈਂਟ ਦੇ ਅੰਦਰ ਆ ਗਏ।
ਬਾਹਰ ਨਿਕਲ ਕੇ ਮਾਹੌਲ ਦੇਖਦੇ ਆ ਇੱਕ ਵਾਰੀ ਵੀ ਕੀ ਕੁਝ ਹੋ ਰਿਹਾ, ਕਿਉਂਕਿ ਟੈਂਟ ਦੀਆਂ ਕੰਧਾਂ ਨਾਲ ਵੀ ਬਹੁਤ ਬਰਫ਼ ਚੜ੍ਹ ਰਹੀ ਹੈ।
ਮੇਰੀ ਪਤਾ ਨਹੀਂ।
ਬਹੁਤ ਬਹੁਤ ਸਿੱਧੂ ਯਾਰ, ਤੁਹਾਡਾ ਮਿਹਨਤ ਵਾਲਾ ਕੰਮ ਹੈ ਯਾਰ, ਹਨਾ?
ਸਿੱਧੂ ਬਾਈ, ਕੀ ਹਾਲਾਤ ਲੱਗਦੇ ਨੇ?
ਦੇਖ, ਤੂੰ ਕਿਹਾ ਸੀਗਾ ਵੀ ਅਸੀਂ ਬੁਲਾਵਾਂਗੇ, ਆ ਜਿਓ, ਅਸੀਂ ਆ ਗਏ। ਦੇਖ, ਸਾਡੇ ਹੁੰਦਾ ਕੁਛ ਨਹੀਂ। ਜਿੰਨਾ ਜ਼ੋਰ ਬਾਥਰੂਮ ਕਰਨ ਤੇ ਲੱਗ ਗਿਆ ਬੰਦਿਆਂ ਦਾ, ਇੰਨਾ ਜ਼ੋਰ ਤਾਂ ਕਣਕ ਨੂੰ ਪਾਣੀ ਲਾਉਣ ਤੇ ਨਹੀਂ ਲੱਗਦਾ। ਇੱਕ ਦੋ ਟੈਂਟ ਤਾਂ ਦਬ ਗਏ ਸੀ ਜਮਾਂ ਮਸਾਂ। ਹਾਂ, ਮੁੰਡਿਆਂ ਦਾ ਰੈਸਕਿਊ ਕਰਨਾ ਪੈ ਗਿਆ ਵਾ ਅਸੀਂ। ਚੱਲ, ਬਾਹਲੇ ਗੱਪ ਕਾਹਨੂੰ ਮਾਰਨੇ ਆ, ਸਹੀ ਗੱਲ ਦੱਸ ਦਿੰਦੇ ਆ।
ਚਲੋ ਜੀ ਅੱਗੇ।
ਹੋ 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 ਹੋ। ਪਰ ਕੋਈ ਠੰਡ ਵਾਲੀ ਗੱਲ ਨਹੀਂ ਹੈਗੀ ਵੀ ਠੰਡ ਲੱਗਦੀ ਹੈ, ਕੱਪੜੇ ਕੁੱਪੜੇ ਕਿਉਂ ਉੱਪਰ ਪ੍ਰੋਪਰ। ਸਿੱਧੂ ਬਾਈ ਜਿੱਥੇ ਖੜਾ ਨਾ, ਉਹਨਾਂ ਦਾ ਟੈਂਟ ਹੈ ਥੋੜਾ ਦਬ ਗਿਆ, ਇਸ ਕਰਕੇ ਅਸੀਂ ਆਪਦਾ ਟੈਂਟ ਹੈ ਜਿਹੜਾ ਵਿਹਲਾ ਕਰ ਰਹੇ ਹਾਂ ਤੇ ਅਸੀਂ ਆਪਦੇ ਉਹ ਟੈਂਟ 'ਚ ਜਾ ਰਹੇ ਹਾਂ। ਪਾਟ ਗਿਆ ਉਹ ਟੈਂਟ ਤੇ ਅਵੇ ਮਾੜਾ ਤੇਰੇ ਵਾਲੇ ਪਾਸੇ ਜ਼ਿਆਦਾ ਝੁਕ ਗਿਆ ਟੈਂਟ ਯਾਰ। ਓ ਯਾਰ ਕਰਦੇ ਯਾਰ, ਉੱਤੇ ਪਾਟ ਗਿਆ ਟੈਂਟ, ਫਿਰ ਕੀ ਫਾਇਦਾ?
ਫਿਰ ਕੀ ਫਾਇਦਾ ਯਾਰ?
ਉਹ ਉੱਥੋਂ ਬਾਹਲਾ ਝੁਕ ਗਿਆ ਸਾਹਮਣੇ ਤੋਂ।
ਉਹ ਸਾਹਮਣੇ ਝੁਕ ਆ, ਇੱਥੋਂ ਜਮੀ ਗਿੱਲਾ ਹੋ ਗਿਆ ਯਾਰ।
ਟਾਈਮ ਹੋ ਗਿਆ ਜੀ 7:15 ਵਜੇ ਦਾ। ਜਿਹੜੀ ਬਰਫ਼ਬਾਰੀ ਹੈ ਸਾਰੀ ਰਾਤ ਦੀ ਚੱਲ ਰਹੀ ਹੈ, ਉਵੇਂ ਹੀ ਢੇਰ ਲੱਗ ਗਏ ਬਰਫ਼ ਦੇ ਵੱਡੇ ਵੱਡੇ। ਤੇ ਅਸੀਂ ਉਹੀ ਰਾਤ ਵਾਲੇ ਢਾਬੇ ਤੇ ਆ ਗਏ ਸੀ ਤੇ ਇੱਥੇ ਧੂਣੀ ਪਾ ਰੱਖੀ ਹੈ ਤੇ ਇੱਥੇ ਸੇਕ ਰਹੇ ਨੇ ਬੰਦੇ ਸਾਰੇ।
ਆਪਣਾ ਸਾਰਾ ਸਟਾਫ ਵੀ ਇੱਥੇ ਹੀ ਹੈ।
ਹਾਂ, ਸਾਰੇ।
ਬਰਫ਼ ਹਟਾਉਣ ਚ ਇਹਨਾਂ ਨੇ ਬਿਲਕੁਲ ਨੀਂਦ ਸੋਈ ਨਹੀਂ ਹੈਗੇ।
ਹਾਂ।
ਸਾਰੀ ਰਾਤ ਵਿਚਾਰਿਆਂ ਨੇ ਮਿਹਨਤ ਕੀਤੀ ਹੈ, ਹੁਣ ਹੱਥ ਸੇਕ ਰਹੇ ਆ।
ਹਾਂ, ਬਲੈਕ ਟੀ ਦਾ ਹੋ ਗਿਆ ਟਾਈਮ ਤੇ ਮੁੰਡੇ ਚੱਲ ਪਏ ਆਪਦੇ ਕੈਂਪ ਸਾਈਟ ਬੰਨੀ ਨੂੰ। ਆ ਜਾਓ, ਆ ਜਾਓ, ਚੱਲੀਏ। ਉਹ ਦੇਖੋ, ਟੈਂਟ ਟੁੱਟ ਗਏ ਰਾਤ ਆਹ ਵਾਲੇ। ਦੇਖ ਯਾਰ, ਦੇਖ।
हाँ, आगे रास्ता बनाएगा साथ में।
ਟੈਂਟਾਂ ਲਾਓ ਯਾਰ, ਬਰਫ਼ ਬਹੁਤ ਜ਼ਿਆਦਾ ਹੈ।
ਪਤਾ ਲੱਗੂਗਾ ਜਦੋਂ ਇਕੱਠਾ ਜਿਹਾ ਹੋ ਗਿਆ ਇਹ।
ਪਰਲੇ ਪਾਸਿਓਂ। ਟਾਈਮ ਹੋ ਗਿਆ
ਬਾਈ ਬਰਫ਼ ਝਾੜਦਾ।
ਸਵੇਰ ਦੇ ਬਲੈਕ ਟੀ ਦਾ। ਤੁਸੀਂ ਆਹ ਲਾ ਲਓ ਹਿਸਾਬ ਵੀ 1.5-1.5 ਫੁੱਟ ਬਰਫ਼ ਪੈ ਗਈ ਇੱਥੇ, ਕਿਉਂਕਿ ਆਪਾਂ ਜਿਹੜਾ ਖਾਣਾ ਸੀਗਾ ਇੱਥੇ ਧਰ ਕੇ ਖਾਧਾ ਸੀਗਾ ਕੱਲ੍ਹ।
ਬਾਵੇ, ਓ ਬਾਵੇ, ਖੜ ਜਾ। ਉਹ ਨਹੀਂ ਓਏ, ਉਹ ਨਹੀਂ, ਉਹ ਠੰਡ ਬਾਹਲੀ ਆ।
ਓ ਨਹੀਂ।
ਓਏ, ਆਪਣੇ ਵਾਲੇ ਟੈਂਟ ਚੋਂ ਬੰਦੇ ਕੱਢਣ ਵਾਲੇ ਹੋਣਗੇ ਮੈਨੂੰ ਲੱਗਦਾ ਹੈ। ਸੁਬਾਹ ਦਾ।
ਉਹ ਟਰੈਕਰ ਵਨ ਨੂੰ ਰਹਿਣ ਦੇ ਨਵਜੋਤ, ਬਾਈਕ
ਹਾਂ। ਅੱਜ ਸਾਡੇ ਛੋਟੇ ਭਰਾ, ਜਿਹਨੂੰ ਅਸੀਂ ਪਿਆਰ ਨਾਲ ਪੰਜਾਬ ਸ਼ਿੰਗਾਰ ਕਹਿ ਰਹੇ ਹਾਂ, ਤਰਨ, ਇਹਦਾ ਜਨਮ ਦਿਨ ਹੈ। ਤੇ ਹੁਣ ਇੱਥੇ ਜਿੱਥੇ ਅਸੀਂ ਫਿਰਦੇ ਹਾਂ, ਇੱਥੇ ਸਾਡੇ ਕੋਲੇ ਕੋਈ ਹੋਰ ਹੱਲ ਤਾਂ ਹੈ ਨਹੀਂਗਾ। ਤੇ ਪ੍ਰਮਾਤਮਾ ਨੇ ਸਾਨੂੰ ਸਪੈਸ਼ਲੀ ਇੱਕ ਕੇਕ ਕੁਦਰਤ ਨੇ ਬਣਾ ਕੇ ਦਿੱਤਾ ਵੀ ਬੱਚਾ ਨਾਰਾਜ਼ ਨਹੀਂ ਹੋਣਾ ਚਾਹੀਦਾ। ਤੇ ਇਹ ਚੱਕਰ ਹੈ, ਹੁਣ ਅਸੀਂ ਰਸਤਾ ਬਣਾ ਕੇ ਕੇਕ ਤੱਕ ਪਹੁੰਚ ਰਹੇ ਹਾਂ। ਉਦੂੰ ਬਾਅਦ ਅਸੀਂ ਕੇਕ ਕੱਟ ਕੇ ਸੈਲੀਬ੍ਰੇਟ ਕਰਾਂਗੇ।
ठीक है, दो ऑप्शन है हमारे पास। या तो हम लोग नीचे जा सकते हैं, अगर ठंड झेल सकते हो तो हम लोग बेस कैंप जा सकते हैं। अब बता दो आपको अगर जैसा लगेगा, अगर आप नीचे जाते हो खाना पीना मिलेगा आपको और आपको रात को गाड़ी मिल जाएगी, सुबह देहरादून पहुंच जाओगे। ठीक है, ये ऑप्शन आपके पास। ऐसा नहीं है कि आपको वहाँ पे स्टे मिलेगा। स्टे क्यों नहीं मिलेगा? क्योंकि जो टीम आज देहरादून से शंकरी आ रही है तो स्टे उतना ही रहेगा। या तो ऑप्शन ये है कि खाना खाने के बाद अभी हम बैग उठाते हैं और आज की रात बेस कैंप में रुकते हैं, जैसा आइटनरी है, अगर ठंड झेल सकते हो जो भी है, ठीक है। दूसरी ऑप्शन ये है कि हम नीचे जाते हैं, रात को गाड़ी मिल जाएगी, सुबह आप देहरादून पहुंच जाओगे।
ਕੁਛ ਨਹੀਂ, ਬ੍ਰੇਕਫਾਸਟ ਕਰ ਰਹੇ ਆ ਮੁੰਡੇ।
ਓਕੇ। ऐसा ना हो कोई बंदा स्नो में घुस जाए या गिर जाए, एक साथ चलना, ठीक है?
ਹੋ ਗਿਆ ਜੀ 10 ਵੱਜ ਕੇ 7 ਮਿੰਟ ਤੇ ਹੁਣ ਅਸੀਂ ਪਹਿਲਾਂ ਜਾਵਾਂਗੇ ਜੂੜਾ ਕਾ ਤਲਾਬ, ਉਸ ਤੋਂ ਬਾਅਦ ਜਾਵਾਂਗੇ KEDARKANTHA BASE CAMP। ਕਾਫੀ ਜੱਦੋ-ਜਹਿਦ ਤੋਂ ਬਾਅਦ ਸਾਰੇ ਬੰਦੇ ਮੰਨੇ, ਕਿਉਂਕਿ ਉਦੋਂ ਮੌਸਮ ਦੇ ਹਾਲਾਤ ਹੀ ਇਹੋ ਜਿਹੇ ਸੀ ਤੇ ਤਾਂ ਕਰਕੇ ਥੋੜ੍ਹਾ ਜਿਹਾ ਗਹਿਮੋ ਗਹਿਮੀ ਚੱਲੀ, ਪਰ ਉਸ ਤੋਂ ਬਾਅਦ ਸਾਰੇ ਬੰਦੇ ਡਨ ਹੋ ਗਏ। ਦੱਸਣਗੇ ਅੱਗੇ, ਕਿਉਂਕਿ ਬਰਫ਼ ਹੈ ਜਿਹੜੀ ਰਾਤ ਕਾਫੀ ਪੈ ਗਈ ਤੇ ਵਰਕਆਊਟ ਆਪਾਂ ਲਾ ਲਿਆ ਆਪਣਾ। आ गए, वाह जी वाह, केरला से आए हो आप?
केरला से।
ਵਾਹ, good, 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 good.
Punjab.
ਹਾਂ, ਪੰਜਾਬ ਗੁਜਰਾਤ ਮਿਕਸ।
ਫਾਈਨਲੀ ਜੀ, ਜਿਹੜਾ ਜੂੜਾ ਕਾ ਤਲਾਬ ਆ, ਉੱਥੇ ਪਹੁੰਚ ਗਏ। ਤੇ ਇਹ ਦੇਖੋ, ਸਾਰਾ ਡਿਟੇਲ ਲਿਖੀ ਹੋਈ ਹੈ। ਮੁੰਡੇ ਪੂਰੇ ਖੁਸ਼ ਨੇ। ਇਹ ਜਿਹੜਾ ਜੂੜਾ ਕਾ ਤਲਾਬ ਹੈ, ਜਿੰਨਾ ਕੁ ਸੁਣਨ ਚ ਆਇਆ ਹੈ, ਤੇ ਉਹ ਕਰਿਆ ਵੀ ਜਿਹੜੇ ਸ਼ਿਵਜੀ ਜੀ ਸੀ, ਉਹਨਾਂ ਨੇ ਇੱਥੇ ਆਪਦਾ ਜੂੜਾ ਧੋਤਾ ਸੀਗਾ।
ਅੱਛਾ।
ਇਸ ਕਰਕੇ ਇਹਦਾ ਨਾਮ ਜੂੜਾ ਕਾ ਤਲਾਬ ਰੱਖਿਆ ਗਿਆ ਸੀ। ਹੁਣ ਇਹ ਫਰੋਜ਼ਨ ਹੈ। ਜੇ ਆਪਾਂ 10-15 ਦਿਨ ਪਹਿਲਾਂ ਆਉਂਦੇ ਤਾਂ ਬਿਲਕੁਲ ਪਾਣੀ ਸੀਗਾ, ਕਿਉਂਕਿ ਬਰਫ਼ ਹੋਣੀ ਪਈ ਹੈ ਨਾ ਥੋੜੇ ਦਿਨਾਂ ਦੀ।
ਰਾਤ ਹੀ ਬਹੁਤ ਪੈ ਗਈ।
ਹਾਂ, ਰਾਤ ਬਹੁਤ ਪੈ ਗਈ।
3 ਫੁੱਟ, 4 ਫੁੱਟ।
ਸਾਰੇ ਬੰਦੇ ਹਿੱਲ ਗਏ। ਫੋਟੋ ਸ਼ੂਟ ਚੱਲ ਰਿਹਾ, ਸਪੈਸ਼ਲ ਫੋਟੋ ਸ਼ੂਟ। ਹੁਣ ਆਪਾਂ ਇੱਧਰ ਨੂੰ ਚੜ੍ਹਾਈ ਅੱਗੇ ਚੜ੍ਹਨੀ ਹੈ। ਇੱਕ ਪ੍ਰੋਬਲਮ ਹੈ ਵੀ ਜਿਹੜੇ ਦਰਖਤ ਨੇ ਨਾ, ਉਹਨਾਂ ਤੋਂ ਬਰਫ਼ ਡਿੱਗਦੀ ਹੈ ਉੱਪਰੋਂ, ਉਹ ਸਿਰ 'ਚ ਵੱਜਦੀ ਹੈ। ਆਹ ਦੇਖੋ।
ਪਹਾੜ ਤੋਂ ਪਰਲੀ ਸਾਈਡ ਜਾਣਾ ਹੈ ਤੇ ਪਰਲੀ ਸਾਈਡ ਹੈਗਾ ਬੇਸ ਕੈਂਪ। ਹੁਣ ਤੁਸੀਂ ਐ ਲਾ ਲਓ ਵੀ ਇਹ ਸਿੱਧੀ ਚੜ੍ਹਾਈ ਆ।
ਸਹੀ ਹੈ।
ਸਾਹਮਣੇ ਹੱਥ ਲਾ ਲਓ ਚਾਹੇ।
ਲਾ ਲਓ।
ਹਾਂ, ਐਵੇਂ ਲੱਗੂਗਾ। ਹੁਣ ਐ ਲਾ ਲਾ ਵੀ ਇੰਜਣ ਗਰਮ ਬਹੁਤ ਹੋਣਗੇ, ਬਹੁਤ ਇੰਜਣ ਗਰਮ ਹੋਣਗੇ। ਪਾਵਰ ਆਪਾਂ ਨੂੰ ਲੋ ਚ ਲਾ ਕੇ ਲੈ ਕੇ ਜਾਣੀ ਪਊਗੀ। ਪਹਿਲਾ ਹਾਈ, ਉਹ ਪਹਿਲਾ ਲੋ।
ਦੇਖੋ ਮੁੰਡੇ ਆਪਣੇ ਵਾਲੇ ਕਿੰਨੇ ਪੰਗੇ ਲੈਂਦੇ ਨੇ ਪੁੱਠੇ। ਜਿੱਧਰ ਦੀ ਉਤਰਦੇ ਨੇ ਲੋਕ ਸਲਿੱਪ ਕਰਕੇ, ਉਧਰ ਦੀ ਚੜ੍ਹਾਈ ਕਰ ਰਹੇ ਨੇ। ਆਹ ਦੇਖੋ। ਆਹ ਦੇਖੋ, ਸਲਾਈਡ ਹੈ। ਚਲੋ, ਚਲੋ। Speed, speed. Speed ਸੇ, ਸਪੀਡ ਸੇ। ਚੱਕ ਦੋ ਲੱਤਾਂ, ਕਰ ਦੋ, ਉਲਟਾ ਦੋ ਬੰਦਿਆਂ ਨੂੰ ਓਏ। ਓ ਲੈ, ਓ ਕੁੜੀ ਦੇ ਵੀ ਸੱਟ ਮਰਵਾਤੀ ਓਏ। ਚਲੋ, ਚਲੋ, ਚਲੋ। ਚਲੋ, ਚਲੋ, ਚਲੋ। ਚਲੋ, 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 ਚਲੋ।
ਹੈਲੋ।
ਸਾਰੇ ਬੰਦ ਕਰ ਦੋ।
ਇੱਥੋਂ 5 ਕੁ ਮਿੰਟ ਦਾ ਰਸਤਾ ਰਹਿ ਗਿਆ KEDARKANTHA BASE CAMP ਦਾ। ਇੱਥੇ ਰੇਂਜ ਆ ਗਈ ਥੋੜੀ ਜੀ, ਤਾਂ ਘਰੇ ਗੱਲ ਕਰ ਸਕਦੇ ਆ। ਬੰਦੇ ਜ਼ੋਰ ਲਾ ਰਹੇ ਆਪਦਾ ਆਪਦਾ। ਓਏ, ਆਪਦਾ ਆਪਦਾ ਬੰਦੇ ਜ਼ੋਰ ਤਾਂ ਲਾ ਰਹੇ ਨੇ ਨਾ। ਹਾਂ, ਜ਼ੋਰ ਲਾ ਰਹੇ ਨੇ ਆਪਦਾ ਆਪਦਾ ਫੋਨ ਕਰਨ ਵਾਸਤੇ।
ਮੁਸ਼ਕਿਲ ਆ।
ਮੁਸ਼ਕਲ ਹੈ ਪਰ ਗੱਲ। ਹਾਂ। ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ।
ਖਤਰੇ ਵਾਲੀ ਹੈ ਕੰਮ।
ਕੰਮ ਖਤਰੇ ਵਾਲਾ ਹੀ ਹੈ। ਦੇਖੋ, ਆ ਗਈ ਧੁੰਦ ਆ ਗਈ।
ਉੱਪਰ ਨਹੀਂ ਹੈ ਨਾ ਹਮ।
ਬੰਦੇ ਜੋਸ਼ ਚ ਹੋ ਗਏ ਕਿਉਂਕਿ ਜਮਾ ਕੋਲੇ ਆ ਗਏ ਥੋੜੇ ਟਾਈਮ 'ਚ ਹੀ। 12:15 ਦਾ ਟਾਈਮ ਹੋਇਆ ਹਜੇ।
ਹੈ ਤਾਂ ਦੇਖ ਜੰਨਤ ਵਾਲਾ ਕੰਮ ਹੀ ਹੈ ਜੋਤ। ਆਹ ਲੈਵਲ ਦੀ ਬਰਫ਼ ਤਾਂ ਨਹੀਂ ਦੇਖ ਸਕਦੇ ਸੀ ਆਪਾਂ। ਆਪਾਂ ਪਹੁੰਚ ਗਏ ਹਾਂ Kedarkantha base camp ਤੇ, ਜਿੱਥੇ ਦੀ ਹਾਈਟ ਹੈ ਲਗਭਗ 3070 ਮੀਟਰ ਦੀ। ਤੇ ਸਭ ਕੁਝ ਸਹੀ ਲੱਗਿਆ ਆਪਾਂ ਨੂੰ, 2-2.5 ਘੰਟੇ ਦਾ ਟਾਈਮ ਲੱਗਿਆ। ਤੇ ਇਸ ਟਾਈਮ ਉਹ 12:30 ਵਜੇ ਦਾ। ਵਿਊ ਚੈੱਕ ਕਰੋ। ਆਉਣ ਸਾਰ ਸੂਪ ਦੀ ਤਿਆਰੀ ਹੋ ਗਈ। ਵਾਹ ਜੀ ਵਾਹ।
ਬਸ ਅੱਜ ਮੈਗੀ ਮਿਲੂਗੀ ਤੁਹਾਨੂੰ ਮੁੰਡਿਓ।
ਮੈਗੀ ਮਿਲੂ ਅੱਜ, ਸਹੀ ਹੈ।
ਨਾਲੇ ਬੇਲਚਾ ਚਲਾਉਣਾ ਤੁਸੀਂ ਅੱਜ।
ਰੋਟੀ ਰੋਟੀ ਵਾਲਾ ਹੈ ਪ੍ਰੋਗਰਾਮ? ਕਿੱਧਰ ਗਿਆ ਹਸਮੁਖ ਬਾਈ? ਡਿਨਰ ਆ ਵੀ ਹਸਮੁਖ ਬਾਈ ਡਿਨਰ ਮੇ 4:30 ਵਜੇ, ਸਹੀ ਹੈ।
ਵਿਊ ਚੈੱਕ ਕਰੋ, ਇੱਧਰ ਤਾਂ ਬੱਦਲ ਆ ਗਏ।
ਉਹ ਘਬਰਾਹਟ ਹੋ ਗਈ ਯਾਰ।
ਕਿਉਂ ਕਿਉਂ ਘਬਰਾਹਟ ਹੋ ਗਈ? ਚੱਲ ਦੇਖੀ।
ਬਹਿ ਜਾ, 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 ਉਰੀ ਉਰੀ ਬਹਿ ਜਾ, ਬਹਿ ਜਾ ਉਰੀ।
ਉੱਪਰ ਕਰ ਲੈ, ਥੱਲੇ ਸਰਣ ਲਾ ਦੇਣਾ।
ਬਹਿ ਜਾ, ਬਹਿ ਜਾ, ਉਹ ਚੱਕਰ ਆ ਗਿਆ।
एक सबसे फर्स्ट रहेगा आपके पास डे बैग छोटा सा, इसमें पोंचो रहेगा, हेडलाइट रहेगा, वाटर बोतल रहेगा और आपका ड्राई फ्रूट वगैरह ले सकता है। वो ज्यादा लेना, छोटा सा बैग लेना, स्पेशली पोंचो उसको तो लेना ही लेना अभी, हेड टॉर्च भी, ठीक है जी। और अभी आपका फिर लगा देते हैं जल्दी से।
ਠੀਕ ਹੈ, ਠੀਕ ਹੈ।
और रिटर्न कब पाजी? रिटर्न कब आना? बैग छोड़ दो, बैग में छोड़ दो। रिटर्न हाँ जी आना।
ਮੁੰਡਿਆਂ ਨੇ ਫਾਈਨਲ ਕਰਤਾ।
ਮੁੰਡਿਆਂ ਨੇ ਫਾਈਨਲ ਕਰਤਾ, ਕਹਿੰਦੇ ਵੀ ਸਬਮਿਟ ਕਰਨਾ
ਵੀ ਕਹਿੰਦੇ ਜਿਹੜਾ ਸਮਿਟ ਹੈ, ਹਾਂ ਹੁਣ ਸਮਿਟ ਕਰਨ ਜਾਣਾ ਹੈ, ਕਿਉਂਕਿ ਜਿਹੜੇ ਹਾਲਾਤ ਨੇ ਉਹ ਸਾਡੇ ਕਾਬੂ 'ਚ ਨਹੀਂ ਹੈਗੇ। ਕਦੋਂ ਵੀ ਫਿਰ ਬਰਫਬਾਰੀ ਦੁਬਾਰਾ ਸਟਾਰਟ ਹੋ ਸਕਦੀ ਹੈ, ਫਿਰ ਸਮਿਟ ਰਹਿ ਜਾਊਗਾ।
भाई बात सुन लो, ट्रैक यारी, ओ ट्रैक यारी, बात सुन लो। समिट में सबसे ज्यादा ठंडा रहता है, ठीक है। सबसे नीचे सबसे नीचे आपको जे पॉइंट डालनी है।
ਨਾ ਭੁੱਲਿਓ।
इसके नीचे जो आपकी फ्लीस है ना मोटे वाली, वो डालो, फिर जे डालो, फिर अच्छी जैकेट डालो, कम से कम 3 से 4 लेयर।
ਠੀਕ ਹੈ।
हाँ।
ਪਜਾਮੀ।
ਪਜਾਮੀ ਪਾਉਣੀ ਪਊਗੀ।
ਇਹਦੇ ਉੱਪਰ ਦੇ ਉਹ ਪਾ ਲੈਣਾ ਫਲੀਸ।
सर फुल पैक होकर जाना पड़ेगा, अगर ऊपर तूफान में फंस गए ना।
नहीं। हाँ।
अभी क्या एनर्जी है फट्टे चकदे वाली, क्योंकि पेड़ पौधे हैं, सांस बढ़िया आ रही है। आधे घंटे बाद ये पेड़ पौधे सब खत्म हो जाएगा, फिर दोनों तरफ से हवा लगेगी, फिर किसी के पास अगर कपड़े कम होंगे तो बैंड बज जाएगी।
नहीं, इसके ऊपर थर्मल डाल देते हैं।
हाँ, इसके ऊपर थर्मल।
थर्मल और फिर फ्लीस और
ਥਰਮਲ ਥੱਲੇ ਪਾ ਲਈਏ।
बिल्कुल सर जी, क्योंकि देखो, समिट इजी नहीं होता, ये माइंड में रखना। आप लोग पहली बार आए हो, मैं 11 साल से यही काम कर रहा हूँ। समिट में बैंड बजेगी ही बजेगी आप लोगों की ठंड से।
ਜਰਾਬਾਂ ਦਾ ਕਿਵੇਂ ਕਰੀਏ?
जराबें दो दो तीन तीन डालो अपनी।
ਪਾ ਲਈਏ ਹੁਣ?
हाँ।
एक वूलन वाली डाल ले ऊपर से।
बिल्कुल सर जी।
ਦੋ ਪਾ ਲੈਂਦੇ ਆ।
अभी क्या है, अभी पेड़ पौधे हैं, सांस आ रही है, इसीलिए आप में एनर्जी है। आधे घंटे बाद आप लोग खुद बोलोगे कि सर जी, हमें नीचे जाना है। ये बात मैं लिख के रिटन में दे सकता हूँ कि आप लोग आधे घंटे बाद ऊपर से बोलोगे कि हमें नीचे जाना है।
ਚਲੋ ਕੋਈ ਗੱਲ ਨਹੀਂ, ਫਿਰ ਦੇਖਦੇ ਹਾਂ।
पर कपड़ों की वजह से बोलोगे आप लोग, ये बात ध्यान रखना।
ਕੱਪੜੇ ਪਾ ਲੈਂਦੇ।
कि कपड़े अगर अच्छे हैं तो पहुंच जाएंगे हम लोग ऊपर।
क्या क्या पहनना है?
पानी भर लिया जी? खाना रेडी हो गया? खाना खा लिया?
ਜ਼ੋਰ ਨਾਲ ਬੋਲੋ।
कपड़े अच्छे से डाल लिए आप लोगों ने, पहन लिए? डाल लिए, डाल लिए। हम लोग जा रहे हैं अभी समिट के लिए। अभी है पेड़ पौधे, एनर्जी है सब में, अच्छा लग रहा होगा, लेकिन जैसे पेड़ पौधे खत्म होंगे, सबसे बड़ी बात पूरी टीम एक साथ रहेगी। अगर तूफान भी चलेगा तो भी हम लोग एक साथ रहेंगे। ऐसा नहीं है कि रास्ते में कोई लड़का लड़की बोल रहा है कि सर जी, अब मेरे से नहीं हो रहा, तो उसको खुद नीचे आना पड़ेगा, मैं बाकी टीम को लेके ऊपर जाऊंगा।
ठीक है भाई।
कि सर जी, अब मैं जम गया, मेरे को ठंडा लग रहा है, अब मेरे को नीचे जाना है, तो मैं पूरी टीम के साथ रहूंगा। तो वो आपका फैसला होगा, या तो पूरी टीम एक साथ रहेगी या पूरी टीम एक साथ नीचे आएगी, क्योंकि हमारा काम है समिट करवाना, तो मैं रेडी हूँ। ये नहीं है कि आधे घंटे बाद कोई बंदा बोलेगा कि सर जी, मेरे से अब नहीं हो रहा, तो मेरे को नीचे छोड़ कर आओ, तो आपको खुद नीचे आना पड़ेगा उस बात के लिए। एग्री हो ना आप इस बात के लिए?
Yes sir.
Okay, thank you sir ji.
Finally ਜੀ, ਟਾਈਮ ਹੋ ਗਿਆ 1:30 ਵਜੇ ਦਾ ਤੇ ਅਸੀਂ ਅੱਜ ਹੀ ਉੱਪਰ ਆਏ ਸੀਗੇ ਬੇਸ ਕੈਂਪ ਤੇ, ਤੇ ਅੱਜ ਹੀ ਅਸੀਂ ਸਮਿਟ ਕਰਨ ਚੱਲ ਪਏ ਤੇ ਵਾਪਸ ਮੁੜਾਂਗੇ ਰਾਤ ਨੂੰ। ਦੇਖਦੇ ਆਂ ਵੀ ਕੀ ਮਾਹੌਲ ਰਹਿੰਦਾ।
ਦੇਖਦੇ ਕਿ ਮੁੜਦੇ ਕਿ ਨਾ।
ਹਾਂ, ਅਸੀਂ ਆ ਗਏ .66 ਅੱਧੇ ਘੰਟੇ ਚ ਤੇ ਸਾਰੇ ਬੰਦੇ ਇੱਥੇ ਬੈਠੇ ਤੇ ਸਮਿਟ ਦਾ ਜੇਕਰ ਕਾਫੀ ਦੂਰ ਹੈ। ਬਰਾਂਸ ਦੇ ਬੂਟੇ, ਇਹਨਾਂ ਤੇ ਫੁੱਲ ਲੱਗਦੇ ਨੇ ਬਹੁਤ ਸੋਹਣੇ ਤੇ ਜੂਸ ਬਹੁਤ ਵਧੀਆ ਬਣਦਾ ਹੈ।
थोड़ा हिंदी में बता दो इनको वीडियो के लिए।
हाँ, बुरांस के बारे में बताओ।
ये बुरांस का पेड़ है, तो यहाँ पर पहाड़ में दो तीन प्रकार के बुरांस पाए जाते हैं। ये हाई अल्टीट्यूड में अलग रहता है, नीचे अलग रहता है। ये जूस बनता है, वो नीचे गांव के आसपास में रहता है, 6-7 हज़ार की फीट में उसका जूस बनता है, इसका नहीं बनता, ये थोड़ा पॉइजन वाला रहता है।
ਠੀਕ। ਰਮਨ, ਠੀਕ ਹੈ?
ਹਾਂ ਹਾਂ, ਓਕੇ ਕੰਮ।
ਰਸਤਾ ਬਣਾ ਬਣਾ ਜਾਣਾ ਪੈਂਦਾ ਨਾ। ਇਹ ਜੀ 1.75 ਕਿਲੋਮੀਟਰ ਤੇ ਇੱਕ ਢਾਬਾ, ਇੱਥੇ ਅਸੀਂ 3-4 ਮਿੰਟ ਰੈਸਟ ਕਰਾਂਗੇ। ਤੇ ਆਹ ਦੇਖੋ, ਬਰਫ਼ ਦੀ ਚਾਦਰ ਦੇਖੋ।
ਸਵਾ ਕੁ 2 ਕਿਲੋਮੀਟਰ ਉੱਪਰ ਆ ਕੇ ਰਸਤਾ ਖਤਮ ਹੋ ਗਿਆ, ਕਿਉਂਕਿ ਰਾਤ ਅਸੀਂ ਜਿਹੜੀ ਬਰਫ਼ ਪਈ ਸੀ, ਉਸ ਦੇ ਕਾਰਨ ਜਿਹੜਾ ਰਸਤਾ ਉਹ ਅੱਗੇ ਬਣਾਇਆ ਨਹੀਂ ਕਿਸੇ ਨੇ। ਤਾਂ ਹੁਣ ਆਪਣੇ ਬੰਦੇ ਕੋਸ਼ਿਸ਼ ਕਰਨਗੇ, वो भाई साहब जो खड़े हैं वो रास्ता बना के देंगे हमें।
कहाँ जाएंगे? साइड में दबा लो ना।
ਕਰੋ। ਬਹੁਤ ਵਧੀਆ। ਸੂਰਜ ਦੇਖੋ, ਸੂਰਜ। ਇੱਥੇ ਆ ਕੇ ਟਰੈਕ ਬਿਲਕੁਲ ਖਤਮ ਹੋ ਗਿਆ। ਹੁਣ ਸਾਡੇ ਬੰਦੇ ਆਪਦਾ ਟਰੈਕ ਬਣਾ ਕੇ ਅੱਗੇ ਜਾ ਰਹੇ ਆ। थोड़ा थोड़ा वो बना रहे हैं, थोड़ा थोड़ा हम हेल्प कर रहे हैं उसकी।
तो आ गए कि दूसरे ग्रुप वाले?
ਆ ਗਏ ਜੀ ਪਹਾੜ ਦੇ ਟੌਪ ਤੇ, ਤੇ ਥੋੜਾ ਥੋੜਾ ਰਸਤਾ ਬਣਾ ਕੇ ਚੱਲ ਰਹੇ ਆ। 911 ਦਾ ਮਤਲਬ ਸਮਝ ਗਏ ਆਪ?
समझ गया, 911।
ਹਾਂ। ਲਓ ਜੀ, ਅਸੀਂ ਪਹੁੰਚ ਗਏ ਲਾਸਟ ਢਾਬੇ ਤੇ। ਇਦੂੰ ਬਾਅਦ ਤਾਂ ਸਮਿਟ ਹੀ ਹੈ।
एक समिट पोस्ट है सर जी।
ਸਾਹਮਣੇ?
एक 2 घंटे का पूरा सीधा खड़ा पहाड़।
अच्छा।
और उसके ऊपर वेदर देख लो कैसा है।
वेदर भी खराब है यार, यहाँ तक भी रास्ता नहीं है। कोई बात नहीं, तो लास्ट ढाबे में तो आ गए ना।
ਸਮਿਟ ਤੇ, ਉਹ ਸਮਿਟ ਤੇ ਬੰਦੇ ਹੀ ਫਿਰਦੇ ਆ, ਉਹ ਦੇਖੋ ਉੱਤੇ।
सर जी, वो पत्थर लगे हुए हैं देखो।
ਉਹ ਬੰਦਿਆਂ ਵਰਗੇ ਪੱਥਰ ਲੱਗੇ ਹੋਏ ਆ।
ਤੇ ਇਹਨੇ ਕਿਹਾ ਤੇਰੇ ਬੰਦੇ ਨੇ।
ना, वो तो मजे ले रहा है ये तो। वो देखने में बंदे लगते हैं, सिंबल होता है।
सामने समिट है। यहाँ से आके बिल्कुल भी रास्ता नहीं है। यहाँ तक तो हमने सिद्धू भाई ने और सभी जो ट्रैक लीडर हैं उन्होंने मिलके रास्ता बना लिया।
ਅੱਗੇ ਚਲੋ।
वो है।
ਪ੍ਰਧਾਨ ਜੀ, ਪ੍ਰਧਾਨ ਜੀ, ਅੱਗੇ ਲੱਗੋ, ਗੋਲਾ ਸੁੱਟੋ।
किसको जाना और? आजा।
ਜਾਓ ਜਾਓ, ਕਿਹੜੇ ਜਾਣਾ ਵੀਰੇ?
अरे आओ ना, ऊपर नहीं जाना। उनको जाना है और सर और मैडम।
क्योंकि रास्ता नहीं ना।
बोलो यार भाई, ओ वेट मत करो यार, जिसको जाना है ऊपर। कोई हो रहा, दिन नहीं हो रहा, रात हो रही है।
ਟਾਈਮ 4 ਵੱਜ ਕੇ 17 ਮਿੰਟ ਹੋ ਗਏ ਜੀ ਤੇ ਚੋਟੀ ਆ ਸਾਹਮਣੇ, ਉੱਥੇ ਸਮਿਟ ਹੋਣਾ ਸੀ ਤੇ ਵੈਦਰ ਖਰਾਬ ਹੋ ਗਿਆ, ਦੁਬਾਰੇ ਸਨੋਫਾਲ ਹੋਣ ਲੱਗ ਗਈ ਤੇ ਅੱਗੇ ਰਸਤਾ ਵੀ ਨਹੀਂ ਹੈਗਾ, ਕਿਉਂਕਿ ਬੰਦਿਆਂ ਦੀ ਐਨਰਜੀ ਬਹੁਤ ਵੇਸਟ ਹੁੰਦੀ ਹੈ। ਤੇ ਆਹ ਕੁਝ ਬੰਦੇ ਦੇਖੋ, ਇੱਥੇ ਹੀ ਸਮਿਟ ਦੀਆਂ ਫੋਟੋਆਂ ਖਿਚਾ ਕੇ ਆਪਦਾ ਟਾਈਮ ਪਾਸ ਕਰਕੇ ਵਾਪਸ ਆ ਜਾਣਗੇ ਇਹ। ਤੇ ਆਹ ਆ ਗਏ ਮੁੰਡੇ, ਚੋਬਰ ਆ ਗਏ, ਚੋਬਰ। ਸਹੀ ਹੈ। ਤੇ ਇੱਥੋਂ ਅਸੀਂ ਹੁਣ ਵਾਪਸ ਜਾਵਾਂਗੇ। ਚਲੋ, ਇੱਥੇ ਤੱਕ ਪਹੁੰਚ ਗਏ ਬਾਈ। ਤੇ ਆਹ ਬੰਦੇ ਜਿਹੜੇ ਆਪਾਂ ਨੂੰ ਚੈਲੰਜ ਕਰ ਰਹੇ ਸੀ, ਆ ਮੁੜੇ ਆਉਂਦੇ ਆ। ਠੀਕ ਹੈ।
जिंदा हो?
हाँ, बिल्कुल जिंदा है।
अभी हम जिंदा हैं।
उनसे पूछ लेना एक बार बस।
ਕਰਾ ਦਿਓ ਅੱਗੇ।
ਇੱਕ ਵਾਰੀ ਵਿਊ ਚੈੱਕ ਕਰੋ ਤੇ ਆਪਾਂ ਫੋਟੋ ਖਿੱਚ ਰਹੇ ਹਾਂ ਇੱਥੇ।
ओ सर जी, ओ सर।
ਅੰਦਰ ਬੈਠੇ ਨੇ ਜੀ।
ਭਾਈ, 1 ਮਿੰਟ ਰੁਕ ਜਾ,
ਇਹਦਾ ਕਰਾਉਣੇ ਨਾ।
ये कर लो पहले सर जी, पहले।
ਪਹਿਲੀ ਫੋਟੋ ਖਿੱਚਣ ਤੋਂ ਬਾਅਦ ਅਸੀਂ ਇੱਥੋਂ ਵਾਪਸ, ਤੇ ਇਧਰੋਂ ਦੇਖੋ ਧੁੱਪ ਨਿਕਲ ਆਈ।
ਇੱਧਰ ਨੂੰ ਬਾਬਾ ਨਿਕਲਿਆ ਆ।
ਬੰਦੇ ਸਾਰੇ ਰੈਡੀ ਨੇ ਤੇ ਬੰਦੇ ਆਪਣੇ ਵਿਚਾਲੋਂ ਜਿੱਥੋਂ ਤੱਕ ਜਾ ਹੋਇਆ ਉੱਥੋਂ ਤੋਂ ਵਾਪਸ ਆ ਗਏ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਬੇਸ ਕੈਂਪ ਤੇ। ਚਲੋ ਬਾਈ, ਦੋ ਬੰਦੇ ਆਪਣੇ ਪਿੱਛੇ ਬੈਠੇ ਨੇ ਢਾਬੇ ਤੇ, ਉਹਨਾਂ ਨੂੰ ਨਾਲ ਲੈ ਕੇ ਫਿਰ ਚੱਲਦੇ ਹਾਂ। ਜੇ ਆਪਾਂ ਹਿੰਮਤ ਕਰੀ ਤਾਂ ਦੇਖੋ ਇੰਨਾ ਚੌੜਾ ਟਰੈਕ ਬਣ ਗਿਆ ਬੰਦਿਆਂ ਦਾ ਆ ਕੇ ਰੀਸ ਨਾਲ। ਜੇ ਆਪਾਂ ਹਿੰਮਤ ਨਾ ਕਰਦੇ, ਟਰੈਕ ਨਹੀਂ ਬਣਨਾ ਸੀ। ਵਾਪਸੀ। ਇਹ ਦੇਖੋ ਕੀ ਹਰਕਤਾਂ ਕਰ ਰਹੇ।
ਨਾਂ ਹੀ ਬਦਲਤਾ।
ਕੀ ਨਾਮ ਆ ਬੰਦੇ ਦਾ?
ਆਪਾਂ ਚੱਲਦੇ ਆਂ ਯਾਰ, ਆ ਜਾਣਗੇ ਉਹ, ਆ ਜਾਣਗੇ, ਆਪਾਂ ਚੱਲਦੇ ਆਂ।
ਹਸਮੁਖ।
प्रवीण, यहाँ पर कोई जानवर कौन सा रहता है यहाँ पर?
यहाँ पर तेंदुआ रहता है, भालू रहता है।
ਜੀ ਅਸੀਂ ਦਿਨ ਖੜੇ ਖੜੇ ਆਪਦੇ ਕੇ ਲਾਈਟਾਂ ਵਗੈਰਾ ਦੀ ਸਾਨੂੰ ਵਰਤੋਂ ਨਹੀਂ ਕਰਨੀ ਪਈ, ਸਹੀ ਰਿਹਾ ਕੰਮ ਸਾਰਾ। ਉਹ ਪਹਾੜ ਕਿੰਨੇ ਸੋਹਣੇ ਲੱਗਦੇ ਆ ਲੱਭੀ, ਹਨਾ? ਹਾਂ, ਕਿਵੇਂ ਰਿਹਾ ਫਾਈਨਲੀ ਤੁਹਾਡਾ ਮੁੰਡਿਓ? ਸਹੀ ਰਿਹਾ?
ਓਕੇ, ਜਮਾ ਓਕੇ, ਜਮਾ ਓਕੇ ਮਾਹੌਲ।
ਹੁਣ ਤਾਂ ਇੱਥੋਂ ਗੱਡੀ ਆਪਣੀ ਵਾਪਸ ਹੋ ਜੂ ਕੱਲ ਨੂੰ।
ਇੱਕੋ ਗੱਲ
ਸਹੀ ਹੈ। ਬਸ ਆ ਗਏ, ਆ ਗਏ, ਆਪਾਂ ਵੀ ਆ ਗਏ।
ਉਹਦੀ ਐਂਡ ਤੱਕ ਜਮਾ ਜਿੱਥੇ ਸੀ ਉੱਥੇ ਤੱਕ।
ਤੁਸੀਂ ਆ ਦੇਖੋ।
ਇੱਧਰਲੀ ਹੈ ਕਿ ਇੱਧਰਲੀ?
ਨਾ ਨਾ, ਜਿਹੜੀ।